ਫਰੀਦਕੋਟ ਸ਼ਹਿਰ ਦੇ ਅੰਦਰ ਇੰਨੇ ਦਿਨੀ ਦੁਕਾਨਦਾਰ ਕਾਫੀ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਹਨ, ਜਿੱਥੇ ਆਏ ਦਿਨ ਹੀ ਚੋਰਾਂ ਵੱਲੋਂ ਅਲੱਗ-ਅਲੱਗ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਪਰ ਦੂਜੇ ਪਾਸੇ ਪੁਲਿਸ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਰੋਕਣ ਦੇ ਲਈ ਅਸਫਲ ਹੁੰਦੀ ਨਜ਼ਰ ਆ ਰਹੀ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਜਦੋਂ ਚੋਰਾਂ ਵੱਲੋਂ ਇੱਕ ਇਲੈਕਟ੍ਰੋਨਿਕ ਸਕੂਟਰੀ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਜਿੱਥੇ ਉਸ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਦੇ ਅੰਦਰੋਂ ਕਰੀਬ 4 ਵੱਡੇ ਬੈਟਰੀ, 6 ਇਨਵਰਟਰ ਅਤੇ ਕੁਝ ਹੋਰ ਕੀਮਤੀ ਸਮਾਨ ਤੋਂ ਇਲਾਵਾ 3500 ਰੁਪਏ ਦੇ ਕਰੀਬ ਨਕਦੀ ਲੈ ਕੇ ਫਰਾਰ ਹੋ ਗਏ ਸਨ। ਉੱਥੇ ਹੀ ਉਸੇ ਰਾਤ ਫਰੀਦਕੋਟ ਦੇ ਇੱਕ ਨਾਮੀ ਵਕੀਲ ਦੇ ਘਰ ਚੋਰ ਵੜ ਗਏ ਸਨ ਅਤੇ ਘਰ ਦੇ ਵਿੱਚ ਪਏ ਕਰੀਬ 2.25 ਲੱਖ ਰੁਪਏ ਦੀ ਨਕਦੀ ਲੈ ਕੇ ਵੀ ਫਰਾਰ ਹੋ ਗਏ ਸਨ। ਭਾਵੇਂ ਕਿ ਪੁਲਿਸ ਦੋਨੇ ਚੋਰੀ ਦੀਆਂ ਘਟਨਾਵਾਂ ਦੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਚੋਰਾਂ ਦੀ ਪਹਿਚਾਣ ਕਰਨ ਦੇ ਵਿੱਚ ਜੁਟੀ ਹੋਈ ਹੈ, ਪਰ ਹਾਲੇ ਤੱਕ ਪੁਲਿਸ ਵੱਲੋਂ ਸ਼ਹਿਰ ਦੇ ਅੰਦਰ ਪਿਛਲੇ ਦਿਨੀ ਹੋਈ ਚੋਰੀ ਦੀਆਂ ਵਾਰਦਾਤਾਂ ਦੇ ਦੋਸ਼ੀਆਂ ਨੂੰ ਵੀ ਫੜਨ ਦੇ ਵਿੱਚ ਨਾਕਾਮ ਹੁੰਦੀ ਨਜ਼ਰ ਆ ਰਹੀ ਹੈ।
ਸਰ, ਕੀ ਨਾਂ ਤੁਹਾਡਾ?
ਪ੍ਰੇਮ ਬੰਸਲ ਹੈ ਜੀ ਮੇਰਾ ਨਾਮ।
ਕੀ ਆ ਰਾਤ ਜਿਹੜੀ ਦੁਕਾਨ 'ਚ ਚੋਰੀ ਹੋਈ ਹੈ, ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਔਰ ਕਿੰਨਾ ਕੁ ਨੁਕਸਾਨ ਹੈ?
ਸਵੇਰੇ 5 ਵਜੇ ਫੋਨ ਗਿਆ ਇੱਥੋਂ ਮੁਲਾਜ਼ਮਾਂ ਦਾ ਹੀ, ਪੁਲਿਸ ਮੁਲਾਜ਼ਮਾਂ ਦਾ ਹੀ। ਕਹਿੰਦੇ ਵੀ ਐਂ ਕਰਕੇ ਤੁਸੀਂ ਮਾੜਾ ਜਿਹਾ ਦੁਕਾਨ ਤੇ ਆਓ। ਮੈਂ ਕਿਹਾ ਵੀ ਮੈਂ ਜੈਤੋ ਮੰਡੀ ਰਹਿਣਾ, ਥੋੜਾ ਟਾਈਮ ਲੱਗਦਾ, ਕੀ ਗੱਲ ਹੋ ਗਈ? ਤੇ ਉਹ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਸ਼ਟਰ ਸ਼ੁਟਰ ਭੰਨਿਆ ਗਿਆ। ਫਿਰ ਅਸੀਂ ਆਪਦੇ ਨਾਲ ਮੈਂ ਦੋਸਤਾਂ ਨੂੰ ਲੈ ਕੇ ਪਹੁੰਚਿਆ। ਉਦੋਂ ਆ ਕੇ ਪਤਾ ਲੱਗਿਆ ਸ਼ਟਰ ਅੰਦਰ ਜੋ ਗਏ ਤਾਂ ਵੀ ਚਾਰ ਤਿੰਨ ਚਾਰ ਬੈਟਰੀ, ਪੰਜ ਛੇ ਇਨਵਰਟਰ ਆ, ਹੋਰ ਛੋਟਾ ਮੋਟਾ ਸਮਾਨ ਹੈ। ਗੱਲੇ ਦੇ ਵਿੱਚ 32-3300 ਰੁਪਏ ਕੈਸ਼ ਛੱਡ ਕੇ ਗਏ ਸੀ, ਉਹ ਹੈ ਨਹੀਂਗਾ। ਤੇ ਹੁਣ ਬਾਕੀ ਆ ਸ਼ਟਰ ਵਾਲੇ ਨੂੰ ਬੁਲਾਇਆ, ਉਸ ਤੋਂ ਬਾਅਦ DVR ਤੋਂ ਰਿਕਾਰਡਿੰਗਾਂ ਰਿਕੂਡਿੰਗਾਂ ਕੱਢਦੇ ਆ। ਕੈਮਰੇ ਮੇਰੇ ਲੱਗੇ ਹੋਏ ਆ ਵਧੀਆ ਪੂਰੀ ਕਲੈਰਿਟੀ ਵਾਲੇ।
ਡੀਵੀਆਰ ਸੁਰੱਖਿਆ?
ਹਾਂ, ਸਾਰਾ ਕੁਝ ਸੁਰੱਖਿਅਤ ਹੈ ਜੀ, ਕੈਮਰੇ ਕੂਮਰੇ ਸਭ ਸੁਰੱਖਿਅਤ ਹੈ। ਹਾਂਜੀ।
ਤੇ ਟ੍ਰੇਡਿੰਗ ਕਾਹਦੀ ਕਰਦੇ ਆਪਾਂ?
ਆਪਾਂ ਈ ਬਾਈਕ ਦਾ ਕੰਮ ਕਰਦੇ ਆ, ਇਨਵਰਟਰ ਬੈਟਰੀ ਦਾ, ਕਾਰ ਬੈਟਰੀ ਦਾ ਕੰਮ ਕਰਦੇ ਆ ਜੀ।
ਅਪਰੋਕਸੀਮੇਟਲੀ ਕਿੰਨਾ ਕੁ ਨੁਕਸਾਨ ਹੋਇਆ ਉਹ?
ਇਹ ਜੱਜਮੈਂਟ ਦਾ ਜੀ ਹਜੇ ਕੈਮਰਿਆਂ ਦੀ ਰਿਕਾਰਡਿੰਗਾਂ ਕੱਢ ਕੇ ਪਤਾ ਲੱਗੂਗਾ ਜੀ।
ਕੋਈ ਪੁਲਿਸ ਮੁਲਾਜ਼ਮਾਂ ਵੱਲੋਂ ਕੋਈ ਹੁਣ ਤੱਕ ਕੋਈ ਕਾਰਵਾਈ?
ਹਾਂ, ਕਰੀ ਜਾਂਦੇ ਆ ਜੀ, ਉਹ ਚੈੱਕ ਚੁੱਕ ਕਰਕੇ ਗਏ ਆ ਸਾਰਾ ਤੇ ਲੈ ਕੇ ਗਏ ਆ ਕੋਈ ਪ੍ਰੂਫ ਦੇ ਤੌਰ ਤੇ ਵੀ ਮਾੜਾ ਮੋਟਾ ਜੋ ਵੀ ਚਲੋ ਉਹਨਾਂ ਨੇ ਲੈ ਲੈ ਕੇ ਜਾਣਾ ਸੀ, ਲੈ ਕੇ ਗਏ ਆ ਜੀ।
ਸਰ, ਲਗਾਤਾਰ ਫਰੀਦਕੋਟ ਸ਼ਹਿਰ ਅੰਦਰ ਚੋਰੀਆਂ ਹੋ ਰਹੀਆਂ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਵੀ ਕਿਸ ਤਰ੍ਹਾਂ ਦਾ ਮਾਹੌਲ ਹੈ?
ਦੇਖੋ ਜੀ, ਮੈਂ ਜੈਤੋ ਮੰਡੀ ਰਹਿੰਦਾ ਜੀ। ਅਸੀਂ ਤਾਂ ਇੱਥੇ 7-8 ਮਹੀਨੇ ਪਹਿਲਾਂ ਹੀ ਕੰਮ ਕੀਤਾ ਹੈ। ਸਾਡੇ ਨਾਲ ਤਾਂ ਪਹਿਲੀ ਵਾਰੀ ਇਹ ਹਾਦਸਾ ਹੋਇਆ ਜੈਤੋ ਤੋਂ ਆਇਆ ਨੂੰ।
ਨਹੀਂ, ਓਵਰਆਲ ਆਪਾਂ ਕਿਵੇਂ ਗਿਣਦੇ ਹਾਂ, ਕਿਉਂਕਿ ਲਗਾਤਾਰ
ਵੀ ਹੈ ਤਾਂ ਬਹੁਤ ਮਾੜਾ ਹੋਇਆ ਜੀ ਕੰਮ ਵੀ ਤੁਸੀਂ ਇਹ ਦੇਖੋ, ਮੈਂ ਰਾਤੀ 12 ਵਜੇ ਚਿੰਤਪੁਰਨੀ ਆਇਆ। ਮੈਂ ਘਰੇ ਮੈਡਮ ਨੂੰ ਕਹਿ ਕੇ ਪਿਆ ਸੀ ਵੀ 8 ਵਜੇ ਤੋਂ ਬਾਅਦ ਹੀ ਉੱਠੂੰਗਾ ਮੈਂ, ਕਿਉਂਕਿ ਨੀਂਦ ਪੂਰੀ ਕਰਨੀ ਆ। ਤੇ ਔਰ ਤੜਕੇ 5 ਵਜੇ ਇਹੋ ਜੀ ਨਿਊਜ਼ ਆ ਗਈ ਤੇ ਇਹ ਕਿੱਡਾ ਵੱਡਾ ਝਟਕਾ ਲੱਗਿਆ ਜੀ।